ਯਿਸੂ ਦਾ ਜਨਮ ਦਿਹਾੜਾ ਆਇਆ ਏ, ਸਾਰੇ ਜੱਗ ਵਿੱਚ ਖੁਸ਼ੀਆਂ ਆਈਆਂ। ਯਿਸੂ ਦਾ ਜਨਮ ਦਿਹਾੜਾ ਆਇਆ ਏ, ਸਾਰੇ ਜੱਗ ਵਿੱਚ ਖੁਸ਼ੀਆਂ ਆਈਆਂ। ਰਾਜਿਆਂ ਦਾ ਰਾਜਾ ਆਇਆ ਏ, ਸਵਰਗਾਂ ਦਾ ਰਾਜਾ ਆਇਆ ਏ, ਦਿਓ ਮਾਂ ਮਰੀਅਮ ਨੂੰ ਵਧਾਈਆਂ। ਯਿਸੂ ਜਨਮ ਦਿਹਾੜਾ ਆਇਆ ਏ, ਸਾਰੇ ਜੱਗ ਵਿੱਚ ਖੁਸ਼ੀਆਂ ਆਈਆਂ।
ਜੀ ਪਾਸਟਰ ਜੀ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਪ੍ਰੇਜ਼ the Lord ਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸੋ ਮੈਂ ਪਰਮੇਸ਼ਰ ਦਾ ਦਾਸ ਪਾਸਟਰ ਬੋਬੀ ਮਾਨ ਜੀ ਆਪ ਸਭ ਦਾ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਦਿਲ ਦੀ ਗਹਿਰਾਈ ਤੋਂ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਦਸੰਬਰ ਦਾ ਮੰਥ ਹੈ, ਬਹੁਤ ਹੀ ਖਾਸ। ਇਸ ਮੰਥ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਇਸ ਦੁਨੀਆ ਦੇ ਉੱਤੇ ਪੈਦਾ ਹੋਏ ਔਰ ਜਿੱਦਾਂ ਕਿ ਸਭ ਲੋਕ ਜਾਣਦੇ ਆ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਆਲ ਵਰਲਡ ਤੇ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ। ਤੋ ਮੈਂ ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਔਰ ਮੈਂ ਆਸ਼ਾ ਕਰਦਾ ਕਿ ਨਾਲ ਹੀ ਨਵਾਂ ਸਾਲ ਆ ਰਿਹਾ ਹੈ ਔਰ ਸਭ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਜਿੰਨੇ ਵੀ ਲੋਕ ਆ, ਜਿੰਨੀਆਂ ਵੀ ਕਮਿਊਨਿਟੀ ਆ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਖੁਦਾ ਆਪ ਸਭ ਨੂੰ ਆਸ਼ੀਸ਼ ਦੇ। ਤੋ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਥੋੜਾ ਤੁਹਾਨੂੰ ਦੱਸਣਾ ਚਾਹਾਂਗਾ ਕਿ ਯਿਸੂ ਮਸੀਹ ਜੀ ਇਜ਼ਰਾਈਲ ਦੇ ਵਿੱਚ ਪੈਦਾ ਹੋਏ। ਇਜ਼ਰਾਈਲ ਜਿਹੜਾ ਕਿ ਪੂਰੀ ਦੁਨੀਆ ਦਾ ਸੈਂਟਰ ਹੈ, ਯਾਨੀ ਕਿ ਸਾਰੀ ਦੁਨੀਆ ਦਾ ਸਾਂਝਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਜਦੋਂ ਇਸ ਦੁਨੀਆ ਦੇ ਉੱਤੇ ਆਏ ਤੋ ਯਿਸੂ ਮਸੀਹ ਜੀ ਨੇ ਮੁਕਤੀ ਦਾ ਪੈਗਾਮ ਦਿੱਤਾ ਔਰ ਕਿਹਾ ਕਿ ਰਾਹ, ਸੱਚ ਤੇ ਜ਼ਿੰਦਗੀ ਮੈਂ ਹਾਂ। ਔਰ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਉਲਝਣਾਂ ਦੇ ਵਿੱਚ ਫਸੇ ਹੋਏ ਨੇ, ਤੋ ਉਸ ਦੇ ਲਈ ਖੁਦਾ ਤੁਹਾਡੇ ਨਾਲ ਗੱਲ ਕਰਦੇ ਆ ਅੱਜ ਮੇਰੇ ਮਾਧਿਅਮ ਦੇ ਰਾਹੀਂ, ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਰਾਹ, ਸੱਚ ਤੇ ਜ਼ਿੰਦਗੀ ਮੈਂ ਹਾਂ। ਔਰ ਅੱਜ ਲੋਕ ਸੱਚ ਨੂੰ ਲ- ਲੱਭ ਰਹੇ ਨੇ, ਜੀਵਨ ਨੂੰ ਲੱਭ ਰਹੇ ਨੇ ਔਰ ਕੋਈ ਕਿਤੇ ਜਾ ਕੇ, ਕੋਈ ਕਿਤੇ ਜਾ ਕੇ ਰੱਬ ਨੂੰ ਲੱਭਣ ਦੀ ਖੋਜ ਕਰ ਰਿਹਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਰਮੇਸ਼ਰ ਯਹੋਵਾ ਖੁਦਾ ਨੇ ਆਪਣੇ ਬੇਟੇ ਪ੍ਰਭੂ ਯਿਸੂ ਮਸੀਹ ਜੀ ਨੂੰ ਤੁਹਾਡੇ ਲਈ, ਮੇਰੇ ਲਈ ਇਸ ਦੁਨੀਆ ਉੱਤੇ ਭੇਜਿਆ ਹੈ। ਔਰ ਸਿੱਧੇ ਰੂਪ ਵਿੱਚ ਲਿਖਿਆ ਗਿਆ ਹੈ ਕਿ ਜਿਹੜਾ ਕੋਈ ਯਿਸੂ ਮਸੀਹ ਉੱਤੇ ਨਿਹਚਾ ਕਰੇਗਾ ਸੋ ਬਚਾਇਆ ਜਾਵੇਗਾ। ਸੋ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਯਿਸੂ ਮਸੀਹ ਜੀ ਕਿਸੇ ਜਾਤ, ਕੌਮ, ਧਰਮ ਦੇ ਲਈ ਪੈਦਾ ਨਹੀਂ ਹੋਏ। ਯਿਸੂ ਮਸੀਹ ਸੰਪੂਰਨ ਮਨੁੱਖ ਜਾਤੀ ਦੇ ਲਈ ਪੈਦਾ ਹੋਏ। ਤੋ ਖੁਦਾਵੰਦ ਆਪ ਸਭ ਨੂੰ ਪਿਆਰ ਕਰਦੇ ਆ। ਤੁਸੀਂ ਜਿੱਥੇ ਵੀ ਰਹਿ ਰਹੇ ਹੋ, ਮੇਰੀ ਇਹੀ ਦੁਆ ਹੈ ਕਿ ਪ੍ਰਭੂ ਆਪ ਜੀ ਦੇ ਜੀਵਨ ਦੇ ਵਿੱਚ ਇਹ ਨਵਾਂ ਸਾਲ ਔਰ ਇਹ ਵੱਡਾ ਦਿਨ ਲੱਖਾਂ ਖੁਸ਼ੀਆਂ ਦਾ ਲੈ ਕੇ ਆਏ ਔਰ ਖੁਦਾ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਦੇ। ਇਹ ਸੇਵਕਾਈ, ਇਹ ਜੋ ਚਰਚ ਹੈ ਮਾਨ ਚਰਚ, ਜਿੱਥੇ ਅੱਜ ਅਸੀਂ ਬੈਠੇ ਹਾਂ, ਇਹ ਪਿੰਡ ਮਾਨ ਦੇ ਵਿੱਚ ਹੈ, ਕਾਹਨੂੰਵਾਨ ਰੋਡ, ਕਾਹਨੂੰਵਾਨ ਰੋਡ ਜਿਹੜਾ ਗੁਰਦਾਸਪੁਰ ਤੋਂ ਕਾਹਨੂੰਵਾਨ ਰੋਡ ਜਾਂਦਾ ਹੈ, ਇੱਥੇ ਅੱਡਾ ਸਿੱਧਵਾਂ ਪੈਂਦਾ ਹੈ। ਇਹ ਸਾਡਾ ਪਿੰਡ ਹੈ ਵਿਲੇਜ ਮਾਨ, ਜਿੱਥੇ ਚਰਚ ਹੈ ਔਰ ਛੇ ਸਾਲ ਤੋਂ ਅਸੀਂ ਇੱਥੇ ਪ੍ਰਭੂ ਦੀ ਸੇਵਕਾਈ ਕਰ ਰਹੇ ਹਾਂ। ਔਰ ਚੌਵੀ ਦਸੰਬਰ ਦੀ ਰਾਤ ਨੂੰ ਵੱਡੇ ਲੈਵਲ ਤੇ ਇੱਥੇ ਕ੍ਰਿਸਮਸ ਮਨਾਇਆ ਜਾਏਗਾ ਔਰ ਜਿੰਨੇ ਵੀ ਲੋਕ ਆ ਰਹੇ ਨੇ ਉਹ ਆਸ਼ੀਸ਼ ਨੂੰ ਪਾਉਣਗੇ। ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਜਿੱਥੇ ਜਿੱਥੇ ਵੀ ਹੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਇਸ ਦਿਹਾੜੇ ਨੂੰ ਮਨਾਓ। ਗੋਡ ਬਲੈਸ you. ਖੁਦਾ ਆਪ ਸਭ ਨੂੰ ਬਰਕਤ ਦੇ ਜੀ। ਸਾਰਿਆਂ ਨੂੰ ਜੈ ਮਸੀਹ ਦੀ।